ਤੇ ਅੱਜ ਹਜੇ ਹਰ ਇੱਕ ਭੈਣ ਜਿਹੜੀ ਆਪਣੇ ਵੀਰਾਂ ਵਾਸਤੇ ਰੱਖੜੀ ਖਰੀਦ ਕੇ ਵੀ ਬੜਾ ਮਾਣ ਮਹਿਸੂਸ ਕਰਦੀ ਹੋਈ।
ਕਿੰਨੀ ਕੁ ਉਡੀਕ ਹੁੰਦੀ ਹੈ ਸਾਲ ਭਰ ਦੇ ਵਿੱਚ ਇੱਕ ਤਿਉਹਾਰ ਆਉਣਾ?
ਬਹੁਤ ਜ਼ਿਆਦਾ, ਕਿਉਂਕਿ ਗਿਫਟਸ ਮਿਲਣੇ ਨੇ ਨਾ।
ਇਹ ਉਡੀਕ ਹੁੰਦੀ ਹੈ ਸਾਲ ਭਰ ਦੇ?
ਹਾਂਜੀ, ਹੁੰਦੀ ਆ। ਭਰਾ ਨੂੰ ਭੈਣ ਨੇ ਮਤਲਬ ਰੱਖੜੀ ਬੰਨਣੀ ਹੁੰਦੀ ਆ ਤੇ ਵਧੀਆ ਫੀਲ ਹੁੰਦਾ ਹੈ, ਸਾਲ ਬਾਅਦ ਹੀ ਰੱਖੜੀ ਆਉਂਦੀ ਹੈ।
ਬਹੁਤ ਖੁਸ਼ੀ ਹੈ ਜੀ, ਬੜਾ ਕਰਮਾਂ ਵਾਲਾ ਦਿਨ ਹੁੰਦਾ ਜਦੋਂ ਇਹ ਤਿਉਹਾਰ ਆਉਂਦਾ ਵਾ।
ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ, ਭੈਣਾਂ ਨੂੰ ਸੈਂਡ ਕੀ ਕਰਦੇ ਨੇ ਭਰਾ ਜਾਂ ਭੈਣ ਭਰਾਵਾਂ ਨੂੰ ਕਰਦੇ ਆ, ਤੁਸੀਂ ਕਦੀ ਕਰ ਕੀਤਾ?
ਹਾਂਜੀ, ਬਹੁਤ ਵਾਰ। ਮੈਂ ਤੇ ਸਾਰਾ ਇੰਸਟਾ ਹੀ ਰੀਲਾਂ ਨਾਲ ਭਰਿਆ ਪਿਆ ਆਪਣੇ ਭਰਾ ਨੂੰ ਭੇਜ ਭੇਜ ਕੇ।
ਵੇਖਦੀ ਕਈ ਕੁਛ ਥੋੜਾ ਜਿਹਾ ਬ੍ਰਾਈਟ ਜਿਹਾ ਵੇਖਦੀ ਪਈ ਆਪਣੇ ਬ੍ਰਦਰ ਲਈ। ਬਾਕੀ ਵੇਖੋ, ਜੇ ਤੇ ਪਸੰਦ ਕੋਈ ਆਇਆ ਨਹੀਂ ਆ, ਘੁੰਮਾ ਫਿਰਾਂਗੇ ਤੇ ਫੇਰ ਹੀ ਪਤਾ ਲੱਗੂਗਾ।
ਦਿਨ ਤੇ ਸਾਰੇ ਹੁੰਦੇ ਨੇ ਵੀ ਖੁਸ਼ੀ ਦੇ ਹੀ ਦਿਨ ਹੁੰਦੇ ਵੀ ਅਰਦਾਸ ਵਾਲੇ ਦਿਨ ਹੁੰਦੇ ਵੀ ਸਾਰੇ ਸਹੀ ਹੋਣ, ਪਰ ਵਿੱਚ ਇੱਕ ਖਾਸ ਦਿਨ ਇਸ ਤਰ੍ਹਾਂ ਦਾ ਚੁਣਿਆ ਹੁੰਦਾ ਕਿ ਜਿਹਦੇ ਨਾਲ ਖਾਸ ਮਤਲਬ ਵੀ ਖੁਸ਼ੀ ਜ਼ਾਹਰ ਕੀਤੀ ਜਾਂਦੀ ਹੈ ਵੀ।
ਅ, ਦੇਖੋ ਜੀ, ਮੇਰੀ ਭੈਣ ਦਾ ਯੂਪੀ ਵਿਆਹ ਆਇਆ ਵਾ ਤੇ ਜਿਸ ਤੋਂ ਬਾਅਦ ਹੁਣ ਪਹਿਲੀ ਰੱਖੜੀ ਆ ਉਹਦੀ ਅੰਮ੍ਰਿਤਸਰ, ਹੁਣ ਮੇਰੇ ਘਰ ਆਏ ਨੇ ਵਾਪਸ ਤੇ ਪਹਿਲੀ ਡਿਮਾਂਡ ਹੀ ਉਹਨਾਂ ਨੇ ਕਿਹਾ ਕਿ ਮੈਨੂੰ ਮੋਬਾਈਲ ਚਾਹੀਦਾ ਵਾ।
ਤੇ ਜਿਹੜੀ ਜਿਹੜੀ ਮੰਗ ਕੀਤੀ ਹੈ ਪੂਰੀ ਕਰਤੀ ਹੈ?
ਅ, ਜੀ ਬਿਲਕੁਲ, ਜੋਰਾਂ ਸ਼ੋਰਾਂ ਨਾਲ ਲੱਗੇ ਸੀ ਤੇ ਮੈਂ ਮੰਗ ਪੂਰੀ ਕਰ ਦਿੱਤੀ। ਹੁਣ ਕੱਲ ਪੈਕ ਕਰਕੇ ਸਰਪ੍ਰਾਈਜ਼ ਦੇਵਾਂਗੇ ਆਪਣੀ ਭੈਣ ਨੂੰ।
ਜਿੱਥੇ ਕੱਲ ਭੈਣਾਂ ਤੇ ਭਰਾਵਾਂ ਦਾ ਖੂਬਸੂਰਤ ਤਿਉਹਾਰ ਹੈ, ਜਿਸ ਨੂੰ ਅਸੀਂ ਰੱਖੜੀ ਦਾ ਤਿਉਹਾਰ ਕਹਿੰਦੇ ਆ, ਉਸ ਤਿਉਹਾਰ ਨੂੰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਸਾਲ ਬਾਅਦ ਜਿਹੜਾ ਤਿਉਹਾਰ ਆਉਣਾ ਹੁੰਦਾ ਹੈ, ਹਰ ਭੈਣ ਨੂੰ ਉਡੀਕ ਹੁੰਦੀ ਹੈ ਕਦੋਂ ਇਹ ਦਿਨ ਆਏ ਤੇ ਅਸੀਂ ਆਪਣੇ ਭਰਾ ਕੋਲ ਪਹੁੰਚੀਏ। ਮਗਰ ਫਿਲਹਾਲ ਦੀ ਗੱਲ ਕੀਤੀ ਜਾਵੇ, ਅਸੀਂ ਅੰਮ੍ਰਿਤਸਰ ਦੇ ਉਹ ਬਾਜ਼ਾਰ 'ਚ ਮੌਜੂਦ ਹਾਂ ਜਿੱਥੇ ਬਾਜ਼ਾਰਾਂ ਦੇ ਵਿੱਚ ਭੈਣਾਂ ਪਹਿਲਾਂ ਆਪਣੇ ਭਰਾਵਾਂ ਦੇ ਲਈ ਰੱਖੜੀਆਂ ਲੈਣ ਲਈ ਪਹੁੰਚਦੇ ਹਨ। ਤੁਸੀਂ ਤਸਵੀਰ ਦੇਖ ਪਾ ਰਹੇ ਹੋ ਕਿ ਜਿਹੜੀ ਬਾਜ਼ਾਰਾਂ ਦੇ ਵਿੱਚ ਰੌਣਕ ਹੈ ਉਹ ਖਾਸ ਤੌਰ ਤੇ ਦਿਖਾਈ ਦੇ ਰਹੀ ਹੈ, ਕਿਉਂਕਿ ਸਾਲ ਭਰ ਦੇ ਵਿੱਚ ਜਿਹੜਾ ਇੱਕ ਤਿਉਹਾਰ ਆਉਣਾ ਹੁੰਦਾ ਹੈ, ਭੈਣਾਂ ਨੇ ਆਪਣੇ ਭਰਾਵਾਂ ਦੇ ਵਾਸਤੇ ਲੰਬੀ ਉਮਰ ਦੀ ਜਿਹੜੀ ਕਾਮਨਾ ਕਰਨੀ ਹੁੰਦੀ ਹੈ, ਉਸ ਦੀ ਖੂਬਸੂਰਤ ਤਸਵੀਰ ਹੈ। ਤੁਸੀਂ ਦੇਖੋ ਕਿ ਬਾਜ਼ਾਰ ਜਿਹੜੇ ਨੇ ਉਹ ਸਜੇ ਹੋਏ ਨੇ ਤੇ ਜਿਹੜੀ ਰੱਖੜੀ ਦੀਆਂ ਤਸਵੀਰਾਂ ਨੇ ਉਹ ਵੀ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ ਨੇ ਤੇ ਅਲੱਗ-ਅਲੱਗ ਰੱਖੜੀਆਂ ਜਿਹੜੀਆਂ ਨੇ ਉਹ ਭੈਣਾਂ ਵੱਲੋਂ ਡਿਸਾਈਡ ਕੀਤੀਆਂ ਜਾਂਦੀਆਂ ਕਿ ਕਿਸ ਤਰੀਕੇ ਦੀ ਜਿਹੜੀ ਰੱਖੜੀ ਹੈ ਉਹ ਭਰਾਵਾਂ ਦੇ ਲਈ ਖਰੀਦੀ ਜਾਵੇ। ਦੇਖੋ ਕਿ ਹਰ ਤਰੀਕੇ ਦੀ ਜਿਹੜੀ ਰੱਖੜੀ ਹੈ ਉਹ ਇਸ ਦੁਕਾਨਾਂ ਤੇ ਮਿਲਦੀਆਂ ਨੇ। ਮੈਂ ਇਸ ਸਮੇਂ ਅੰਮ੍ਰਿਤਸਰ ਦੇ ਆਈਡੀਐਚ ਮਾਰਕੀਟ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅਲੱਗ-ਅਲੱਗ ਰੱਖੜੀਆਂ ਜਿਹੜੀਆਂ ਨੇ ਭੈਣਾਂ ਆਪਣੇ ਭਰਾਵਾਂ ਲਈ ਖਰੀਦ ਰਹੀਆਂ। ਅਸੀਂ ਜ਼ਰੂਰ ਗੱਲਬਾਤ ਵੀ ਕਰਾਂਗੇ ਭੈਣਾਂ ਦੇ ਨਾਲ ਤੇ ਜਾਣਾਂਗੇ ਕਿ ਕਿੰਨੀ ਕੁ ਖੁਸ਼ੀ ਹੁੰਦੀ ਜਦੋਂ ਇਸ ਤਿਉਹਾਰ ਆਉਂਦਾ, ਕਿਉਂਕਿ ਇਹ ਤਿਉਹਾਰ ਹੀ ਇਸ ਤਰ੍ਹਾਂ ਦਾ ਹੈ ਕਿ ਹਰ ਭੈਣ ਦੇ ਚਿਹਰੇ ਤੇ ਜਿਹੜੀ ਖੂਬਸੂਰਤੀ ਹੈ, ਇੱਕ ਖੁਸ਼ੀ ਹੁੰਦੀ ਹੈ, ਉਹ ਝਲਕਦੀ ਹੋਈ ਦਿਖਾਈ ਦਿੰਦੀ ਹੈ। ਮੈਂ ਦੇਖਾਣਾ ਚਾਹਾਂਗਾ, ਦੇਖੋ ਕਿ ਅਲੱਗ-ਅਲੱਗ ਜੇ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਬੱਚਿਆਂ ਵਾਸਤੇ ਵੀ ਅਲੱਗ-ਅਲੱਗ ਤਰੀਕੇ ਦੀਆਂ ਜਿਹੜੀਆਂ ਰੱਖੜੀਆਂ ਨੇ ਉਹ ਦਿਖਾਈ ਦਿੰਦੀਆਂ ਨੇ ਤੇ ਅਸੀਂ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਲੱਗਦਾ ਜਦੋਂ ਵੀ ਅ, ਇਸ ਬਾਜ਼ਾਰ ਦੇ ਵਿੱਚ ਪਹੁੰਚ ਕੇ ਆਪਣੇ ਭਰਾਵਾਂ ਦੇ ਲਈ ਅ, ਰੱਖੜੀਆਂ ਖਰੀਦੀਆਂ ਜਾਂਦੀਆਂ ਨੇ। ਸੋ ਅਸੀਂ ਗੱਲਬਾਤ ਕਰਦੇ ਹਾਂ ਕਿ ਇਹ ਖੁਸ਼ੀ ਜਿਹੜੀ ਸਾਲ ਭਰ ਦੇ ਵਿੱਚ ਇੱਕ ਆਉਣੀ ਹੁੰਦੀ ਹੈ, ਇਹ ਖੁਸ਼ੀ ਕਿਸ ਤਰ੍ਹਾਂ ਜ਼ਾਹਿਰ ਕੀਤੀ ਜਾਂਦੀ ਹੈ। ਸੋ ਅ, ਲਗਾਤਾਰ ਇਹ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਬਾਜ਼ਾਰ ਦੀਆਂ ਦਿਖਾ ਰਹੇ ਹਾਂ ਤੇ ਅਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਜਿਹੜੀਆਂ ਭੈਣਾਂ ਅ, ਰੱਖੜੀਆਂ ਖਰੀਦਣ ਨੇ। ਮੈਮ, ਕੀ ਨਾਮ ਹੈ, ਅੱਜ ਕਿਹੜੀ ਜਗ੍ਹਾ ਤੇ ਪਹੁੰਚੇ ਹੋ ਤੇ ਰੱਖੜੀਆਂ ਖਰੀਦ ਰਹੇ ਹੋ, ਕਿਵੇਂ ਦਾ ਲੱਗ ਰਿਹਾ?
ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਆਈਡੀਐਚ ਮਾਰਕੀਟ ਵਿੱਚ ਆਈ ਹੋਈ ਹਾਂ। ਜਿਹੜਾ ਰੱਖੜੀ ਦਾ ਪਵਿੱਤਰ ਤਿਉਹਾਰ ਹੈ, ਹਰ ਵਰਸ਼ ਜਿਹੜਾ ਆ ਬੜੀ ਜਿਹੜਾ ਅ, ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ ਤੇ ਅੱਜ ਹਜੇ ਹਰ ਇੱਕ ਭੈਣ ਜਿਹੜੀ ਆਪਣੇ ਵੀਰਾਂ ਵਾਸਤੇ ਰੱਖੜੀ ਖਰੀਦਦੀ ਹੋਈ ਬੜਾ ਮਾਣ ਮਹਿਸੂਸ ਕਰਦੇ ਹੋਏ।
ਮੈਮ, ਅ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਸਾਲ ਭਰ ਦੇ ਵਿੱਚ ਇਹ ਤਿਉਹਾਰ ਆਉਣ ਦਾ, ਉਡੀਕ ਕਿੰਨੀ ਕੁ ਹੁੰਦੀ ਹੈ?
ਬਹੁਤ ਉਡੀਕ ਹੁੰਦੀ ਹੈ ਜੀ, ਹਰ ਭੈਣ ਨੂੰ ਬਹੁਤ ਜ਼ਿਆਦਾ ਵੀ ਜਲਦੀ ਤੋਂ ਜਲਦੀ ਰੱਖੜੀ ਦਾ ਤਿਉਹਾਰ ਆਵੇ ਤੇ ਉਹ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨੇ।
ਅੱਜ ਦੇਖ ਰਹੇ ਹਾਂ ਬਹੁਤ ਸਾਰੀਆਂ ਰੱਖੜੀਆਂ ਖਰੀਦੀਆਂ, ਪਸੰਦ ਕਿਸ ਤਰ੍ਹਾਂ ਦੀ ਆ ਰਹੀ ਹੈ?
ਹਾਂਜੀ, ਬਹੁਤ ਵੈਰਾਈਟੀ ਹੈ। ਇੱਕ ਭਰਾ ਤੇ ਭਾਬੀ ਵਾਸਤੇ ਇਕੱਠੇ ਸੈੱਟ ਆਏ ਨੇ, ਕੁਝ ਬੱਚਿਆਂ ਦੀਆਂ ਰੱਖੜੀਆਂ ਨੇ, ਅਲੱਗ-ਅਲੱਗ ਚਾਈਨੀਜ਼ ਰੱਖੜੀਆਂ ਨੇ, ਆਪਣੀਆਂ ਹੈਂਡਮੇਡ ਰੱਖੜੀਆਂ, ਬਹੁਤ ਹੀ ਵਧੀਆ ਵੈਰਾਈਟੀ ਆਈ ਹੋਈ ਹੈ ਮਾਰਕੀਟ ਦੇ ਵਿੱਚ ਜੀ।
ਜੀ ਬਿਲਕੁਲ ਜੀ, ਇਹ ਇਹ ਖੂਬਸੂਰਤੀ ਤਸਵੀਰ ਹੈ ਕਿ ਚੁਣ ਚੁਣ ਕੇ ਜਿਹੜੀਆਂ ਅ, ਰੱਖੜੀਆਂ ਨੇ ਉਹ ਖਰੀਦੀਆਂ ਜਾ ਰਹੀਆਂ ਨੇ ਹਰ ਭੈਣ ਦੇ ਵੱਲੋਂ, ਕਿਉਂਕਿ ਅ, ਚਾਅ ਹੀ ਅਲੱਗ ਹੁੰਦਾ ਜਦੋਂ ਇਹ ਤਿਉਹਾਰ ਆਉਂਦਾ। ਤੁਸੀਂ ਮੈਂ ਬਾਜ਼ਾਰਾਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਿਹਾ ਹਰ ਤਰੀਕੇ ਦੀ। ਜੇ ਅਸੀਂ ਬੱਚੇ ਦੀ ਗੱਲ ਕਰੀਏ ਤਾਂ ਬੱਚੇ ਦੇ ਲਈ ਅਲੱਗ-ਅਲੱਗ ਜਿਹੜੀਆਂ ਰੱਖੜੀਆਂ ਨੇ ਉਹ ਇਹ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਭੈਣਾਂ ਵੱਲੋਂ ਖਰੀਦੀਆਂ ਜਾ ਰਹੀਆਂ ਨੇ ਤੇ ਇਹ ਜਿਹੜਾ ਚਾਅ ਹੈ ਉਹ ਅਲੱਗ ਜਿਹਾ ਹੁੰਦਾ ਸੀ। ਅ, ਸੋ ਜੋ ਰੱਖੜੀਆਂ ਖਰੀਦ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ ਲਗਾਤਾਰ। ਮੈਮ, ਕੀ ਨਾਮ ਹੈ ਜੀ?
ਹਰਮਨਦੀਪ ਕੌਰ।
ਅੰਮ੍ਰਿਤਸਰ ਦੇ ਹੀ ਹੋ?
ਹਾਂਜੀ ਹਾਂਜੀ।
ਅੱਜ ਰੱਖੜੀਆਂ ਖਰੀਦ ਰਹੇ ਹੋ, ਕਿਸ ਤਰ੍ਹਾਂ ਦੀ ਪਸੰਦ ਦੇਖ ਰਹੇ ਹੋ?
ਵੇਖਦੀ ਕਈ ਕੁਛ ਥੋੜਾ ਜਿਹਾ ਬ੍ਰਾਈਟ ਜਿਹਾ ਵੇਖਦੀ ਪਈ ਆਪਣੇ ਬ੍ਰਦਰ ਲਈ। ਬਾਕੀ ਵੇਖੋ, ਜੇ ਤੇ ਪਸੰਦ ਕੋਈ ਆਇਆ ਨਹੀਂ ਆ, ਘੁੰਮਾ ਫਿਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਜੀ।
ਚੋਇਸ ਕਰਨਾ ਮੁਸ਼ਕਲ ਹੋ ਰਿਹਾ ਕਿਉਂਕਿ ਕਈ ਤਰੀਕੇ ਦੀਆਂ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਐਡਵਾਂਸ ਟੈਕਨੋਲੋਜੀ ਆ ਨਾ ਸਭ, ਤੇ ਪਤਾ ਨਹੀਂ ਚੱਲਦਾ ਪਿਆ ਸਭ ਨਿਊ ਗੈਜੇਟ ਦਾ, ਤਾਂ ਕਰਕੇ।
ਕਿੰਨੀ ਕੁ ਉਡੀਕ ਹੁੰਦੀ ਹੈ ਸਾਲ ਭਰ ਦੇ ਵਿੱਚ ਇੱਕ ਤਿਉਹਾਰ ਆਉਣਾ?
ਬਹੁਤ ਜ਼ਿਆਦਾ, ਕਿਉਂਕਿ ਗਿਫਟਸ ਮਿਲਨੇ ਨੇ ਨਾ।
ਦੇਖੋ ਜੀ, ਇਹ ਵੀ ਚਾਅ ਹੈ ਅਲੱਗ ਜਿਹਾ ਕਿ ਭਰਾਵਾਂ ਕੋਲੋਂ ਜਿਹੜੇ ਗਿਫਟਸ ਨੇ ਉਹ ਵੀ ਮਿਲਨੇ ਆ। ਮੈਮ, ਸੋ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਵੀ ਨਾਲ ਦੀ ਨਾਲ ਕਰ ਰਹੇ ਆ ਤੇ ਜਿਹੜੀ ਖੁਸ਼ੀ ਚਿਹਰੇ ਤੇ ਆ ਉਹ ਝਲਕਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ ਤੇ ਹਰ ਕੋਈ ਆਪਣੇ ਆਪ ਜਿਹੜੇ ਅ, ਪਸੰਦੀਦਾ ਜਿਹੜੀਆਂ ਰੱਖੜੀਆਂ ਨੇ ਉਹ ਖਰੀਦਣ ਦੇ ਵਿੱਚ ਚਾਹਵਾਨ ਹੈ। ਕੋਈ ਅ, ਕਹਿ ਰਿਹਾ ਕਿ ਹਜੇ ਪਸੰਦ ਨਹੀਂ ਆ ਰਹੇ, ਪੂਰਾ ਬਾਜ਼ਾਰ ਘੁੰਮਾਂਗੇ ਫਿਰ ਪਸੰਦ ਆਏਗੀ। ਤਾਂ ਇਹ ਪੂਰਾ ਬਾਜ਼ਾਰ ਹੈ, ਇਹ ਆਈਡੀਐਚ ਜਿਹੜਾ ਬਾਜ਼ਾਰ ਹੈ ਉਸ ਦੀ ਤਸਵੀਰ ਹੈ। ਮੈਮ, ਕਿੰਨੀ ਕੁ ਖੁਸ਼ੀ ਹੈ ਰੱਖੜੀਆਂ ਖਰੀਦ ਰਹੇ ਹੋ, ਤਿਉਹਾਰ ਸਾਲ?
ਬਹੁਤ ਖੁਸ਼ੀ ਹੈ ਜੀ, ਬੜਾ ਕਰਮਾਂ ਵਾਲਾ ਦਿਨ ਹੁੰਦਾ ਹੈ ਜਦੋਂ ਇਹ ਤਿਉਹਾਰ ਆਉਂਦਾ ਵਾ।
ਚਾਅ ਹੈ ਪੂਰਾ?
ਬਿਲਕੁਲ ਜੀ ਬਿਲਕੁਲ, ਚਾਅ ਹੈ, ਬੜੀ ਖੁਸ਼ੀ ਹੈ ਵੀ ਇਹ ਦਿਨ ਜਿਹੜਾ ਆਉਂਦਾ ਵਾ ਬੜੇ ਕਰਮਾਂ ਨਾਲ ਹੈ, ਭੈਣ ਭਰਾ ਦਾ ਪਿਆਰ ਦਰਸਾਉਂਦਾ ਹੈਗਾ ਵਾ।
ਹਰ ਹਰ ਰੋਜ਼ ਤਾਂ ਦੁਆਵਾਂ ਕਰਦੇ ਹੋਵੋਗੇ ਭਰਾਵਾਂ ਦੇ ਲਈ, ਮਗਰ ਇਹ ਖਾਸ ਦਿਨ ਹੈ।
ਦਿਨ ਤੇ ਸਾਰੇ ਹੁੰਦੇ ਨੇ ਵੀ ਖੁਸ਼ੀ ਦੇ ਹੀ ਦਿਨ ਹੁੰਦੇ ਵੀ ਅਰਦਾਸ ਵਾਲੇ ਦਿਨ ਹੁੰਦੇ ਵੀ ਸਾਰੇ ਸਹੀ ਹੋਣ, ਪਰ ਵਿੱਚ ਇੱਕ ਖਾਸ ਦਿਨ ਇਸ ਤਰ੍ਹਾਂ ਦਾ ਚੁਣਿਆ ਹੁੰਦਾ ਕਿ ਜਿਹਦੇ ਨਾਲ ਖਾਸ ਮਤਲਬ ਵੀ ਖੁਸ਼ੀ ਜ਼ਾਹਰ ਕੀਤੀ ਜਾਂਦੀ ਹੈ ਵੀ ਦਿਨ ਮਨਾਇਆ ਜਾਂਦਾ ਵੈ। ਹਰ ਭੈਣ ਚਾਹੁੰਦੀ ਕਿ ਮੇਰੇ ਭਰਾ ਮਤਲਬ ਵੀ ਵੱਡੀ ਉਮਰ ਹੋਵੇ, ਉਹ ਖੁਸ਼ ਹੋਏਗਾ ਤੇ ਸਾਨੂੰ ਕੋਈ ਆਸ ਹੋਏਗੀ ਮਿਲਣ ਦੀ। ਭੈਣਾਂ ਨੂੰ ਇਹੀ ਤੇ ਆਸ ਹੁੰਦੀ ਵੀ
ਇਹ ਵੀ ਇਹ ਵੀ ਅਲੱਗ ਜਿਹਾ ਚਾਅ ਹੁੰਦਾ ਕੁਝ ਮਿਲੇਗਾ।
ਬਿਲਕੁਲ ਜੀ ਬਿਲਕੁਲ, ਇਹ ਤੇ ਚਾਅ ਹੈ।
ਬਿਲਕੁਲ ਵੇਟ ਕਰੀ ਦੀ ਏ, ਬਹਾਨਾ ਮਿਲਦਾ ਵੇ ਵੀ ਠੀਕ ਹੈ।
ਬਿਲਕੁਲ ਜੀ, ਅ, ਇਹ ਚਾਅ ਹੈ, ਅਲੱਗ ਜਿਹਾ ਚਾਅ ਹੈ ਹਰ ਭੈਣ ਦਾ ਕਿ ਜਿਹੜੀ ਰੱਖੜੀ ਹੈ ਉਹ ਖਰੀਦਣ ਲਈ ਪਹੁੰਚ ਰਹੇ ਨੇ। ਤਾਂ ਲਗਾਤਾਰ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਇਹ ਤਸਵੀਰ ਜਿਹੜੀ ਹੈ, ਸੋ ਜਿਹੜੇ ਮਾਲਕ ਨੇ ਉਹਨਾਂ ਕੋਲੋਂ ਵੀ ਅਸੀਂ ਗੱਲਬਾਤ ਕਰਕੇ ਜ਼ਰੂਰ ਜਾਣਾਂਗੇ ਕਿ ਰੱਖੜੀ ਦੀ ਜਿਹੜੀ ਖਰੀਦ ਹੈ ਕਿਸ ਤਰੀਕੇ ਦੇ ਨਾਲ ਕੀਤੀ ਜਾ ਰਹੀ, ਲੋਕਾਂ ਨੂੰ ਕੀ ਕੀ ਪਸੰਦ ਆ ਰਿਹਾ। ਸੋ ਅਸੀਂ ਮਾਲਕਾਂ ਨਾਲ ਵੀ ਗੱਲਬਾਤ ਕਰਾਂਗੇ। ਆ ਮੈਮ, ਸੋ ਮਾਲਕ ਜਿਹੜੇ ਨੇ ਉਹਨਾਂ ਦਾ, ਸਰ ਕਿਵੇਂ ਦਾ ਅ, ਮਾਹੌਲ ਲੱਗ ਰਿਹਾ ਬਾਜ਼ਾਰਾਂ ਦੇ ਵਿੱਚ, ਕਿਸ ਤਰ੍ਹਾਂ ਦੀ ਰੌਣਕ ਹੈ?
ਬਹੁਤ ਵਧੀਆ ਮਾਹੌਲ ਲੱਗ ਰਿਹਾ ਜੀ, ਬਹੁਤ ਵਧੀਆ ਸੀ। ਇਸ ਇਸ ਵਾਰੀ ਸੀਜ਼ਨ ਵੀ ਬਹੁਤ ਵਧੀਆ ਸੀ ਲੱਗਾ, ਕਸਟਮਰ ਵੀ ਠੀਕ ਹੈ ਤੇ ਤਿਉਹਾਰ ਤੁਹਾਨੂੰ ਪਤਾ ਫਿਰ ਸਿਸਟਰ ਦਾ ਤਿਉਹਾਰ ਹੈ, ਭੈਣ ਭਰਾਵਾਂ ਦਾ, ਤੇ ਬਹੁਤ ਵਧੀਆ।
ਅੱਛਾ, ਭੈਣਾਂ ਵੱਲੋਂ ਕਿਸ ਤਰ੍ਹਾਂ ਦੀਆਂ ਪਸੰਦ ਕੀਤੀਆਂ ਜਾ ਰਹੀਆਂ ਰੱਖੜੀਆਂ? ਤੁਸੀਂ ਦੁਕਾਨਦਾਰ ਹੋ, ਤੁਸੀਂ ਅ, ਕਰਵਾ ਵੀ ਰਹੇ ਹੋ।
ਹਰ ਇੱਕ ਦੀ ਆਪਣੀ ਆਪਣੀ ਚੋਇਸ ਹੈ ਆਪਣੀ।
ਕੁਝ ਕੁਝ ਅਲੱਗ ਆਇਆ ਪਿਛਲੇ ਸਾਲ ਨਾਲੋਂ ਇਸ ਸਾਲ?
ਹਰ ਹਰ ਵਾਰੀ ਹੁੰਦਾ ਜੀ, ਹਰ ਸਾਲ ਅਲੱਗ-ਅਲੱਗ ਵੈਰਾਈਟੀ ਆਉਂਦੀ ਹੈ। ਹਾਂਜੀ।
ਤੇ ਚਾਅ ਪੂਰਾ ਲੱਗ ਰਿਹਾ ਬਾਜ਼ਾਰ ਦੇ ਵਿੱਚ, ਪੂਰਾ ਮਾਹੌਲ?
ਹਰ ਸਾਲ ਭੈਣਾਂ ਨੂੰ ਤੇ ਚਾਅ ਹੁੰਦਾ ਹੀ ਹੈ ਜੀ ਭਰਾਵਾਂ ਦਾ, ਭਰਾਵਾਂ ਵਾਸਤੇ ਰੱਖੜੀ ਲਾਉਣ ਦਾ।
ਜੀ ਬਿਲਕੁਲ ਜੀ, ਇਹ ਦੇਖੋ ਦੁਕਾਨਦਾਰਾਂ ਨਾਲ ਵੀ ਲਗਾਤਾਰ ਗੱਲਬਾਤ ਕਰ ਰਹੇ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਅ, ਜਿਹੜਾ ਆਪਣੇ ਰੱਖੜੀਆਂ ਖਰੀਦ ਰਹੀਆਂ ਨੇ ਭੈਣਾਂ, ਉਹਨਾਂ ਨੂੰ ਅਲੱਗ ਜਿਹਾ ਜਿਹੜਾ ਚਾਅ ਹੈ ਤੇ ਅਲੱਗ-ਅਲੱਗ ਜਿਹੜੇ ਰੱਖੜੀਆਂ ਦੇ ਡਿਜ਼ਾਈਨ ਆ ਉਹ ਵੀ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਤੇ ਅਸੀਂ ਇਸ ਸਮੇਂ, ਮੈਂ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਕਿ ਇਸ ਸਮੇਂ ਅੰਮ੍ਰਿਤਸਰ ਦੇ ਆਈਡੀਐਚ ਮਾਰਕੀਟ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇਹ ਰੱਖੜੀਆਂ ਦੀ ਜਿਹੜੀ ਖਰੀਦਦਾਰੀ ਹੈ ਉਹ ਲਗਾਤਾਰ ਚੱਲ ਰਹੀ ਹੈ, ਕਿਉਂਕਿ ਅੱਜ ਉਹ ਦਿਨ ਹੈ ਜਿਸ ਦਿਨ ਕੀ ਖਰੀਦੀ ਜਾਏਗੀ। ਕੱਲ੍ਹ ਨੂੰ ਅ, ਭਰਾਵਾਂ ਦੇ ਗੁੱਟ ਦੇ ਉੱਤੇ ਜਿਹੜੀਆਂ ਸੋਹਣੀਆਂ ਰੱਖੜੀਆਂ ਨੇ ਉਹ ਸਜਦੀਆਂ ਵੀ ਹੋਈਆਂ ਵੀ ਜਿਹੜੀਆਂ ਦਿਖਾਈ ਦੇਣਗੀਆਂ। ਸੋ ਗੱਲਬਾਤ ਕਰਦੇ, ਮੈਮ ਕੀ ਨਾਮ ਹੈ ਜੀ?
ਰੀਸ਼ੂ ਚੋਲੀਆ।
ਮੈਮ, ਰੱਖੜੀ ਖਰੀਦਣ ਆਏ ਹੋ, ਖੁਸ਼ੀ ਕਿਸ ਤਰ੍ਹਾਂ ਦੀ ਹੈ, ਉਡੀਕ ਹੁੰਦੀ ਹੈ ਸਾਲ ਭਰ ਦੇ?
ਹਾਂਜੀ ਹੁੰਦੀ ਆ, ਭਰਾ ਨੂੰ ਭੈਣ ਨੇ ਮਤਲਬ ਰੱਖੜੀ ਬੰਨਣੀ ਹੁੰਦੀ ਆ ਤੇ ਵਧੀਆ ਫੀਲ ਹੁੰਦਾ ਹੈ, ਸਾਲ ਬਾਅਦ ਹੀ ਰੱਖੜੀ ਆਉਂਦੀ ਹੈ।
ਕੋਈ ਗਿਫਟ ਦੇ ਚਾਹਵਾਨ ਵੀ ਹੁੰਦੇ ਜੋ, ਕਿਉਂਕਿ ਗੱਲਬਾਤ ਕਰ ਰਹੇ ਹਾਂ ਕਿ ਗਿਫਟ ਮਿਲਦੇ ਨੇ?
ਗਿਫਟ ਗਿਫਟ ਚਲੋ ਪਿਆਰ ਮ- ਮੁਹੱਬਤ ਤੇ ਬਣਿਆ ਹੀ ਰਹਿੰਦਾ ਹੈ ਭੈਣ ਭਰਾ ਦਾ, ਬਟ ਇੱਕ ਰੱਖੜੀ ਤੇ ਭੈਣ ਨੂੰ ਚਾਅ ਹੁੰਦਾ ਕਿ ਉਹਦਾ ਭਰਾ ਉਹਨੂੰ ਕੁਝ ਗਿਫਟ ਕਰੇ, ਮਤਲਬ ਐਜ਼ ਅ ਓਕੇਜ਼ਨ ਹੁੰਦਾ ਵਾ। ਪ- ਪੰਜਾਬ ਵਿੱਚ ਰੱਖੜੀ ਬਹੁਤ ਮਤਲਬ ਧੂਮਧਾਮ ਨਾਲ ਮਨਾਈ ਜਾਂਦੀ ਆ, ਸਾਰੀਆਂ ਭੈਣਾਂ ਆਪਣੇ ਭਰਾ ਨੂੰ ਵਿਆਹੀਆਂ ਜਿਹੜੀਆਂ ਰੱਖੜੀ ਬੰਨ੍ਹਣ ਜਾਂਦੀਆਂ ਨੇ। ਉਹ ਵੀ ਅ, ਮਤਲਬ ਤਿਉਹਾਰ ਜਿਹੜਾ ਉਹਨਾਂ ਨੂੰ ਬਹੁਤ ਚਾਅ ਹੁੰਦਾ ਆ ਭੈਣ ਨੂੰ ਕਿ ਮੈਂ ਆਪਣੇ ਪੇਕੇ ਜਾਣਾ ਆ ਤੇ ਆਪਣੀ ਮਤਲਬ ਭਰਾ ਨੂੰ ਰੱਖੜੀ ਬੰਨ੍ਹਣੀ ਆ।
ਮੈਮ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇਖ ਰਹੇ, ਇੰਸਟਾਗ੍ਰਾਮ ਤੇ ਬੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ, ਭੈਣਾਂ ਨੂੰ ਸੈਂਡ ਕੀ ਕਰਦੇ ਨੇ ਭਰਾ ਜਾਂ ਭੈਣ ਭਰਾਵਾਂ ਨੂੰ ਕਰਦੇ ਆ। ਤੁਸੀਂ ਕਦੀ ਕਰ ਕੀਤਾ?
ਹਾਂਜੀ, ਬਹੁਤ ਵਾਰ। ਮੈਂ ਤੇ ਸਾਰਾ ਇੰਸਟਾ ਹੀ ਰੀਲਾਂ ਨਾਲ ਭਰਿਆ ਪਿਆ ਆਪਣੇ ਭਰਾ ਨੂੰ ਭੇਜ ਭੇਜ ਕੇ।
ਦੇਖੋ ਜੀ, ਇਹ ਚਾਅ ਹੈ,
ਆਹ ਗਿਫਟ ਭੇਜ ਦਿਓ, ਆਹ ਗਿਫਟ ਭੇਜ ਦਿਓ ਮੈਨੂੰ।
ਬਿਲਕੁਲ ਜੀ, ਇਹ ਚਾਅ ਹੈ, ਇਹ ਖੁਸ਼ੀ ਹੈ ਜਿਹੜੀ, ਕਿਉਂਕਿ ਕੱਲ ਰੱਖੜੀ ਦਾ ਤਿਉਹਾਰ ਹੈ ਤੇ ਅੱਜ ਬਾਜ਼ਾਰ ਜਿਹੜੇ ਨੇ ਉਹ ਸਜੇ ਹੋਏ ਦਿਖਾਈ ਦੇ ਰਹੇ ਨੇ। ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਉਹਨਾਂ ਭੈਣਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਜੋ ਕਿ ਰੱਖੜੀਆਂ ਖਰੀਦ ਰਹੀਆਂ ਨੇ ਤੇ ਹਰ ਕਿਸੇ ਦੀ ਖੁਸ਼ੀ ਜਿਹੜੀ ਹੈ ਉਹ ਅਲੱਗ ਜੀ ਦਿਖਾਈ ਦੇ ਰਹੀ ਹੈ।
ਸੋ ਲਗਾਤਾਰ ਮੈਂ ਬਾਜ਼ਾਰ ਦੀਆਂ ਤਸਵੀਰਾਂ ਵੀ ਸਾਂਝੀਆਂ ਕਰਨਾ ਚਾਹਾਂਗਾ, ਕਿਉਂਕਿ ਇਹ ਬਾਜ਼ਾਰ ਜਿਹੜਾ ਆਈਡੀਐਚ ਮਾਰਕੀਟ ਹੈ ਤੇ ਹਰ ਬੰਨੇ ਜਿਹੜੇ ਆ ਉਹ ਜਿਹੜਾ ਭੀੜ ਭੜੱਕਾ ਜਿਹੜਾ ਦਿਖਾਈ ਦਿੰਦਾ, ਤੇ ਕੱਲ ਪੂਰਾ ਚਾਅ ਹੈ ਪੂਰਾ ਭੈਣਾਂ ਨੂੰ ਕਿ ਆਪਣੇ ਭਰਾਵਾਂ ਦੇ ਗੁੱਟ ਦੇ ਉੱਤੇ ਸੋਹਣੀਆਂ ਸੋਹਣੀਆਂ ਰੱਖੜੀਆਂ ਸਜਾਣੀਆਂ, ਤੇ ਦੁਕਾਨਾਂ ਵੀ ਜਿਹੜੀਆਂ ਨੇ ਉਹ ਸਜੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ ਅਸੀਂ ਇੱਕ ਵਾਰ ਮਾਰਕੀਟ ਦਾ ਇੱਕ ਵਾਰ ਫੇਰਾ ਜ਼ਰੂਰ ਕਰ ਲਈਏ ਤਾਂ ਇੱਕ ਰੌਣਕ ਹੈ ਜਿਹੜੀ ਉਹ ਵੀ ਆਪਣੇ ਦਰਸ਼ਕਾਂ ਤੱਕ ਰੂਬਰੂ ਕਰਨਾ ਚਾਹਾਂਗੇ। ਤੁਸੀਂ ਇਹ ਦੇਖ ਪਾ ਰਹੇ ਹੋ ਕਿ ਹਰ ਬੰਨੇ ਜਿਹੜੀ ਰੌਣਕ ਹੈ ਉਹ ਲੱਗੀ ਹੋਈ ਹੈ। ਆਈਡੀਐਚ ਮਾਰਕੀਟ ਛੋਟੀ ਮਾਰਕੀਟ ਨਹੀਂ ਹੈ, ਬਹੁਤ ਵੱਡੀ ਮਾਰਕੀਟ ਹੈ, ਜਿਸ ਦੇ ਵਿੱਚ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਪਹੁੰਚਦੇ ਨੇ। ਜਦੋਂ ਵੀ ਹਜੇ ਤਾਂ ਸਮਾਂ ਕੁਝ ਹੋਇਆ ਨਹੀਂ ਹੈ, ਜਦੋਂ ਹੋਰ ਸ਼ਾਮ ਪਵੇਗੀ ਤਾਂ ਹੋਰ ਜਿਹੜੀ ਰੌਣਕ ਹੈ ਉਹ ਜ਼ਰੂਰ ਦਿਖਾਈ ਦੇਵੇਗੀ। ਤਾਂ ਬਾਜ਼ਾਰ ਜਿਹੜੇ ਨੇ ਉਹ ਲਗਾਤਾਰ ਜਿਹੜੇ ਸਜੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇਹ ਤਸਵੀਰ ਦੇਖੋ, ਜਿੱਧਰ ਵੀ ਤੁਹਾਡੀ ਨਿਗਾਹ ਪਵੇਗੀ ਉੱਥੇ ਜਿਹੜੇ ਲੋਕ ਨੇ ਜ਼ਰੂਰ। ਮਾਰਕੀਟ ਦੇ ਪ੍ਰਧਾਨ ਸਾਹਿਬ ਵੀ ਮੌਜੂਦ ਨੇ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਇਸ ਸਾਲ ਰੱਖੜੀ ਤੇ?
ਠੀਕ ਹੈ ਜੀ, ਰੱਖੜੀ ਦਾ ਕੰਮ ਠੀਕ ਹੈ। ਦੇਖੋ, ਭੈਣਾਂ ਦੇ ਬੜਾ ਵਧੀਆ ਤਿਉਹਾਰ ਹੈ, ਭੈਣਾਂ ਖੁਸ਼ੀ ਨਾਲ ਰੱਖੜੀ ਭਰਾਵਾਂ ਲਈ ਲੈ ਕੇ ਜਾਂਦੀਆਂ ਤੇ ਇਸ ਵਜ੍ਹਾ ਕਰਕੇ ਤਿਉਹਾਰ ਵਧੀਆ ਹੈਗਾ। ਸਾਰੇ ਅੱਜ ਵੀ ਰੌਣਕ ਪੂਰੀ ਆ ਮਾਰਕੀਟ 'ਚ, ਮਠਿਆਈ ਹੱਟੀਆਂ ਤੇ ਵੀ ਰਸ਼ ਹੈਗਾ ਤੇ ਰੱਖੜੀ ਵਧੀਆ ਤੋਂ ਵਧੀਆ ਆ ਗਈ। ਹੁਣ ਪਹਿਲੇ ਵਾਲੀ ਗੱਲ ਤਾਂ ਖਤਮ ਹੋ ਗਈ ਕਿ ਰੁਪਈਏ ਦੋ ਰੁਪਏ ਦੀ ਰੱਖੜੀ ਦਾ ਰੁਪਈਆ ਧਾਗਾ। ਹੁਣ ਤਾਂ ਭੈਣਾਂ ਦਸ ਦਸ ਰੁਪਈਏ ਦੀ ਵਾਲੀ ਗੱਲ ਖਤਮ ਹੋ ਗਈ, ਹੁਣ ਤੇ ਪੰਜ ਸੌ ਹਜ਼ਾਰ ਰੁਪਏ ਦੀ, ਦੋ ਸੌ ਪੰਜ ਪੰਜ ਸੌ ਰੁਪਏ ਦੀ ਰੱਖੜੀ ਹੈਗੀ ਆ। ਇਹ ਦੇਖੋ, ਭੈਣਾਂ ਖਰੀਦਦੀਆਂ ਪਈਆਂ ਪੰਜ ਪੰਜ ਸੌ ਰੁਪਏ ਦੀ, ਸੱਤ ਸੱਤ ਸੌ ਰੁਪਏ ਦੀ ਰੱਖੜੀ। ਤੇ ਪਹਿਲੇ ਵਾਲੀ ਗੱਲ ਨਹੀਂ ਰਹਿ ਗਈ ਕਿ ਦੋ ਰੁਪਈਏ ਧਾਗਾ ਲੈ ਜਾਓ ਤੇ ਬੰਦ। ਹੁਣ ਭੈਣਾਂ ਦੀ ਵੀ ਦਿਲ ਦੀ ਖਾਹਿਸ਼ ਹੈਗੀ ਹੈ ਕਿ
ਮਗਰ ਚਾਅ ਤਾਂ ਉਹੀ ਦਿਖਾਈ ਦਿੰਦਾ ਜੋ ਪਹਿਲਾਂ ਜਾਂ ਹੁਣ।
ਨਹੀਂ ਨਹੀਂ, ਚਾਅ ਭੈਣਾਂ ਨੂੰ ਬਹੁਤ ਹੁੰਦਾ। ਦੇਖੋ ਜੀ, ਇਹ ਬੜਾ ਵਧੀਆ ਤਿਉਹਾਰ ਹੈਗਾ ਭੈਣਾਂ ਦੇ ਲਈ, ਭਰਾਵਾਂ ਨੂੰ ਰੱਖੜੀ ਬੰਨ੍ਹਣ ਦਾ ਉਹਨਾਂ ਨੂੰ ਚਾਅ ਤੇ ਹੁੰਦਾ ਹੀ ਹੈ। ਤੇ ਹਰ ਭੈਣ ਦੀ ਕੋਸ਼ਿਸ਼ ਹੁੰਦੀ ਕਿ ਮੈਂ ਆਪਣੇ ਭਰਾ ਨੂੰ ਵਧੀਆ ਤੋਂ ਵਧੀਆ ਰੱਖੜੀ ਬੰਨ੍ਹਾਂ।
ਪ੍ਰਧਾਨ ਸਾਹਿਬ, ਪਿਛਲੇ ਸਾਲ ਨਾਲੋਂ ਕਿੰਨਾ ਕੁ ਫਰਕ ਦੇਖ ਰਹੇ ਹੋ ਮਾਹੌਲ ਪੂਰਾ?
ਪਿਛਲੇ ਪਿਛਲੇ ਸਾਲ ਦੇ ਪੋਜੀਸ਼ਨ ਇਹ ਹੈਗੀ ਸੀ ਕਿ ਰੱਖੜੀ ਨਹੀਂ ਸੀ ਇੰਨੀ ਚਲਦੀ, ਤੇ ਹੁਣ ਰੱਖੜੀ ਜਿਹੜੀ ਮਹਿੰਗੀ ਬਹੁਤ ਆ ਗਈ ਹੈ, ਚਾਈਨਾ ਦੀ ਤਾਂ ਦੂਜੀ ਰੱਖੜੀ ਬਹੁਤ ਆ ਗਈ ਹੈ, ਤੇ ਇਸ ਵਜ੍ਹਾ ਕਰਕੇ ਪਹਿਲੇ ਵਾਲੀਆਂ ਗੱਲਾਂ ਖਤਮ ਹੋ ਗਈਆਂ ਕਿ ਰੱਖੜੀ ਹੁਣ ਉਹ ਨਹੀਂਗਾ ਕਿ ਰੁਪਈਏ ਦੋ ਰੁਪਏ ਦੀ ਰੱਖੜੀ। ਹਰ ਕੋਈ ਵਧੀਆ ਤੋਂ ਵਧੀਆ ਰੱਖੜੀ, ਵਧੀਆ ਵਧੀਆ ਮਠਿਆਈ, ਮਠਿਆਈਆਂ ਦੀ ਹੱਟੀ ਤੇ ਵੇਖ ਲਓ ਕਿੰਨਾ ਰਸ਼ ਹੈਗਾ।
ਜੀ ਬਿਲਕੁਲ ਜੀ ਬਿਲਕੁਲ। ਇਹ ਇਹ ਮਾਰਕੀਟ ਦੇ ਪ੍ਰਧਾਨ ਸਾਹਿਬ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਹੁਣ ਉਹ ਧਾਗਿਆਂ ਵਾਲੀਆਂ ਗੱਲਾਂ ਨਹੀਂ ਰਹੀਆਂ, ਮਗਰ ਪਿਆਰ ਉਹੀ ਹੈ ਜੋ ਪਹਿਲਾਂ ਹੁੰਦਾ ਸੀ। ਸੋ ਤੁਸੀਂ ਇਹ ਦੇਖੋ, ਅਲੱਗ-ਅਲੱਗ ਡਿਜ਼ਾਈਨ ਜਿਹੜੇ ਨੇ ਉਹ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਅਨੇਕਾਂ ਡਿਜ਼ਾਈਨ ਨੇ, ਇੱਕ ਡਿਜ਼ਾਈਨ ਦੀ ਗੱਲ ਨਹੀਂ ਹੈ, ਕਿਉਂਕਿ ਪਹਿਲੇ ਦੇ ਸਮੇਂ ਦੀ ਗੱਲ ਕੀਤੀ ਜਾਵੇ ਪਹਿਲਾਂ ਇੱਕ ਧਾਗਾ ਬੰਨਿਆ ਜਾਂਦਾ ਸੀ, ਹੁਣ ਆਹ ਜਿਹੜੇ ਡਿਜ਼ਾਈਨ ਹੈ ਅਲੱਗ-ਅਲੱਗ ਦਿਖਾਈ ਦੇ ਰਹੇ ਨੇ। ਸੋ ਮਾਰਕੀਟ ਦੇ ਵਿੱਚ ਬਾਈ ਸਾਹਿਬ, ਕੱਲ ਭੈਣਾਂ ਨੇ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਣੀ ਹੈ, ਤੁਸੀਂ ਵੀ ਇੱਕ ਭਰਾ ਹੋ, ਕਿੰਨੀ ਕੁ ਖੁਸ਼ੀ ਹੈ, ਕੀ ਗਿਫਟ ਦੇਣ ਦੀ ਸੋਚੀ ਭੈਣ ਨੂੰ?
ਦੇਖੋ ਜੀ, ਮੇਰੀ ਭੈਣ ਦਾ ਯੂਪੀ ਵਿਆਹ ਆਇਆ ਵਾ ਤੇ ਜਿਸ ਤੋਂ ਬਾਅਦ ਹੁਣ ਪਹਿਲੀ ਰੱਖੜੀ ਆ ਉਹਦੀ ਅੰਮ੍ਰਿਤਸਰ, ਹੁਣ ਮੇਰੇ ਘਰ ਆਏ ਨੇ ਵਾਪਸ, ਤੇ ਪਹਿਲੀ ਡਿਮਾਂਡ ਹੀ ਉਹਨਾਂ ਨੇ ਕਿਹਾ ਕਿ ਮੈਨੂੰ ਮੋਬਾਈਲ ਚਾਹੀਦਾ ਵਾ।
ਤੇ ਜਿਹੜੀ ਮੰਗ ਕੀਤੀ ਉਹ ਪੂਰੀ ਕਰਤੀ ਹੈ?
ਜੀ ਬਿਲਕੁਲ, ਜੋਰਾਂ ਸ਼ੋਰਾਂ ਲੱਗੇ ਸੀ ਤੇ ਮੈਂ ਮੰਗ ਪੂਰੀ ਕਰ ਦਿੱਤੀ, ਹੁਣ ਕੱਲ ਪੈਕ ਕਰਕੇ ਸਰਪ੍ਰਾਈਜ਼ ਦੇਵਾਂਗੇ ਆਪਣੀ ਭੈਣ ਨੂੰ।
ਦੇਖੋ ਜੀ, ਭਰਾਵਾਂ ਦਾ ਵੀ ਅਲੱਗ ਜਿਹਾ ਚਾਅ ਹੈ, ਕਿਉਂਕਿ ਭਰਾਵਾਂ ਦੀ ਜੇਬ ਖਾਲੀ ਹੋਣੀ ਹੁੰਦੀ ਹੈ ਇਸ ਦਿਨ। ਹੋਰ ਵੀ ਜਿਹੜੇ ਭਰਾ ਨੇ ਉਹ ਵੀ ਪਹੁੰਚੇ ਹੋਏ ਨੇ। ਬਾਈ ਸਾਹਿਬ, ਕੀ ਨਾਮ ਹੈ, ਅੰਮ੍ਰਿਤਸਰ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਭਾਜੀ, ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ। ਮੇਰਾ ਨਾਮ ਮਨੋਜ ਕੁਮਾਰ ਆ। ਅਸੀਂ ਅੱਜ ਆਪਣੇ ਘਰਦਿਆਂ ਨਾਲ ਆਏ ਹਾਂ ਰਕਸ਼ਾ ਬੰਧਨ ਤਿਉਹਾਰ ਆ ਰਿਹਾ ਜਿਹੜਾ ਕੱਲ ਹੈਗਾ, ਤੇ ਭੈਣਾਂ ਨੇ ਹਰ ਭਰਾ ਲਈ।
ਤੁਹਾਡੀ ਵਾਈਫ ਨੇ ਵੀ ਜਾਣਾ ਹੋਏਗਾ ਰੱਖੜੀ ਬੰਨ੍ਹਣ?
ਤੇ ਉਹ ਤਾਂ ਨੈਚੁਰਲ ਗੱਲ ਹੈ, ਭੈਣ ਨੇ ਭਰਾ ਨੂੰ ਰੱਖੜੀ ਬੰਨ੍ਹਣ ਜਾਣਾ ਹੀ ਜਾਣਾ, ਭਾਵੇਂ ਉਹ ਜੰਮੂ ਰਹਿੰਦੇ ਆ ਤੇ ਪਰ ਜਾਣਾ ਤਾਂ ਪੈਣਾ ਹੀ ਹੈ, ਕਿਉਂਕਿ ਹਰ ਭੈਣ ਨੂੰ।
ਤੁਹਾਡੇ ਸਿਸਟਰ ਵੀ ਹੋਣਗੇ, ਕੋਈ ਮੰਗ ਕੀਤੀ ਉਹਨਾਂ ਨੇ ਤੁਹਾਡੇ ਤੋਂ ਸਪੈਸ਼ਲ?
ਮੰਗ ਤਾਂ ਕੋਈ ਜ਼ਿਆਦਾ ਭੈਣਾਂ ਕਰਦੀਆਂ ਨਹੀਂ ਆ, ਜਿੰਨਾ ਆਪਣੇ ਕੋਲੋਂ ਦਿੱਤਾ ਜਾਂਦਾ ਉਹਨਾਂ ਦੇਣਾ ਚਾਹੀਦਾ ਭਰਾਵਾਂ ਨੂੰ, ਵੱਧ ਤੋਂ ਵੱਧ ਦੇਣਾ ਚਾਹੀਦਾ ਭੈਣਾਂ ਨੂੰ, ਕਿਉਂ ਭੈਣਾਂ ਨੂੰ ਦੇ ਕੇ ਘਟਦਾ ਨਹੀਂ ਆ, ਵੱਧਦਾ ਹੀ ਆ। ਕਿਉਂ ਭੈਣਾਂ ਹੀ ਆ ਇੱਕ ਜਿਹੜੀਆਂ ਭਰਾਵਾਂ ਨਾਲ ਖਲੋਂਦੀਆਂ ਨੇ, ਮਾਂ ਪਿਓ ਦੀ ਸੇਵਾ ਕਰਦੀਆਂ ਨੇ, ਇਸ ਲਈ ਭੈਣਾਂ ਨਾਲ ਵੱਧ ਤੋਂ ਵੱਧ ਚੜ੍ਹ ਕੇ ਕਰਨਾ ਚਾਹੀਦਾ ਭੈਣਾਂ ਨਾਲ।
ਬਿਲਕੁਲ ਜੀ, ਇਹ ਖੁਸ਼ੀ ਜਿਹੜੀ ਹੈ ਉਹ ਅਲੱਗ ਜੀ ਚਿਹਰਿਆਂ ਤੇ ਝਲਕ ਰਹੀ ਹੈ। ਸੋ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਉਹਨਾਂ ਕੋਲੋਂ ਵੀ ਜਾਣਾਂਗੇ ਜਿਹੜੀ ਖੁਸ਼ੀ ਹੈ ਕਿਸ ਤਰ੍ਹਾਂ ਯਾਰ। ਮੈਮ, ਕੀ ਨਾਮ ਹੈ, ਰੱਖੜੀ ਖਰੀਦਣ ਆਏ ਹੋ, ਕਿਵੇਂ ਦਾ ਚਾਅ ਹੈ?
ਮੇਰਾ ਨਾਮ ਸਿਮਰਜੀਤ ਕੌਰ ਆ ਜੀ।
ਚਾਅ ਕਿਸ ਤਰ੍ਹਾਂ ਦਾ ਕੱਲ ਰੱਖੜੀ ਦਾ ਦਿਨ?
ਬਹੁਤ ਵਧੀਆ ਚਾਅ ਵਾ ਜੀ, ਇਹ ਭੈਣ ਭਰਾਵਾਂ ਦਾ ਤਿਉਹਾਰ ਆ ਬੜਾ ਵਧੀਆ ਵੀਰ ਜੀ।
ਉਡੀਕ ਹੁੰਦੀ ਹੈ ਇਸ ਦਿਨ ਦੀ, ਕਿਉਂਕਿ ਸਾਲ ਭਰ ਦੇ ਵਿੱਚ ਇੱਕ ਤਿਉਹਾਰ ਆਉਣਾ ਹੁੰਦਾ।
ਹਾਂਜੀ ਹਾਂਜੀ, ਤੁਸੀਂ ਵੇਖ ਹੀ ਰਹੇ ਹੋ ਸਭ ਮਾਹੌਲ ਚਾਲ ਇੱਥੇ ਆ ਕੇ ਹਰ ਇੱਕ ਨੂੰ ਉਡੀਕ ਹੁੰਦੀ ਹੈ ਜੀ ਰੱਖੜੀ ਦੀ।
ਪਸੰਦ ਕਿਸ ਤਰ੍ਹਾਂ ਦੀਆਂ ਰੱਖੜੀਆਂ ਕਰ ਰਹੇ ਹੋ, ਸਿੰਪਲ ਕਰ ਰਹੇ ਹੋ ਜਾਂ ਹਾਈ ਫਾਈ ਜਿਹੜੇ, ਕਿਉਂਕਿ ਅੱਜ ਕੱਲ੍ਹ ਦੇ ਟ੍ਰੈਂਡ ਦੇਖ ਰਹੇ ਹਾਂ ਬਹੁਤ ਤਰ੍ਹਾਂ ਦੀਆਂ।
ਫੈਸ਼ਨ ਇਹੋ ਜਿਹਾ ਵਾ ਜੀ, ਭਰਾ ਸਿੰਪਲ ਰੱਖੜੀਆਂ ਬਣਾਉਂਦੇ ਆ, ਕੋਈ ਹਾਈ ਫਾਈ ਤੇ ਬਣਾਉਂਦਾ ਨਹੀਂ। ਅੱਜ ਪਿੱਛੇ ਮੋਤੀਆਂ ਵਾਲੀ ਹੁਣ ਕੋਈ ਨਹੀਂ ਜੀ ਬਣਾਉਂਦਾ, ਸਿੰਪਲ ਲੱਭਦੇ ਆ ਸਾਰੇ।
ਬਿਲਕੁਲ, ਹਰ ਇੱਕ ਦੀ ਇੱਕ ਇੱਕ ਜਿਹੜੀ ਪਸੰਦ ਹੈ ਉਹ ਦਿਖਾਈ ਦੇ ਰਹੀ, ਹਰ ਇੱਕ ਦਾ ਅਲੱਗ ਜਿਹਾ ਜਿਹੜਾ ਚਾਅ ਹੈ ਉਹ ਵੀ ਦਿਖਾਈ ਦੇ ਰਿਹਾ। ਸੋ ਇਹ ਅੰਮ੍ਰਿਤਸਰ ਦੀ ਆਈਡੀਐਚ ਮਾਰਕੀਟ ਹੈ, ਜਿੱਥੇ ਕਿ ਅਸੀਂ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਭਰਾਵਾਂ ਦੇ ਨਾਲ ਗੱਲਬਾਤ ਕੀਤੀ ਜਿਨ੍ਹਾਂ ਦੀ ਜੇਬ ਖਾਲੀ ਹੋਣੀ, ਉਹਨਾਂ ਦੀ ਭੈਣਾਂ ਦੇ ਨਾਲ ਗੱਲ ਕੀਤੀ ਜਿਨ੍ਹਾਂ ਨੇ ਅਕਸਰ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਜਿਹੜੀਆਂ ਵੀਡੀਓਜ਼ ਸੈਂਡ ਕੀਤੀਆਂ ਜਾਂਦੀਆਂ ਭਰਾਵਾਂ ਨੂੰ, ਉਸ ਦੇ ਵਿੱਚ ਇੱਕ ਖੁਸ਼ੀ ਹੁੰਦੀ ਹੈ ਕਿ ਭਰਾਵਾ ਮੈਨੂੰ ਇਹ ਦੇ ਦੀ, ਤਾਂ ਉਹ ਚਾਅ ਜਿਹੜਾ ਉਹ ਇਸ ਮਾਰਕੀਟ ਦੇ ਵਿੱਚ ਜ਼ਰੂਰ ਦਿਖਾਈ ਦਿੱਤਾ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਵਾਨਾ, Live Punjabi TV, Amritsar.